ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦਾ ਇਹ ਵਾਧਾ ਵਾ ਵੀ ਆਪਣਾ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦਾ ਫਰਜ਼ ਜਿਹੜਾ ਉਹਨਾਂ ਦਾ ਆਪਣਾ ਬਣਦਾ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਿੰਨੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਗਰੰਟੀ ਤੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਚ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਤੇ ਨਾਮ ਦੱਸ ਤੇ ਕਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ।
ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਗਾਂ ਜਿਹੜੀ। ਕਿੰਨਵਾਂ ਸੂਆ ਜੇ ਇਹਦਾ?
ਇਹ ਵੀ ਜੀ ਪਹਿਲਾ ਸੂਆ ਜੀ।
ਪਹਿਲਾ ਸੂਆ। ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਇਹਨੂੰ ਹਰਪ੍ਰੀਤ ਜੀ ਸੂਈ ਨੂੰ ਕੋਈ ਤਕਰੀਬਨ ਚਾਰ ਕੁ ਮਹੀਨੇ ਹੋਏ ਆ, ਬਣੀ ਨੂੰ ਕੋਈ ਡੇਢ ਕੁ ਮਹੀਨਾ ਆਇਆ।
ਅੱਛਾ, ਠੀਕ ਆ।
ਤੇ ਦੁੱਧ ਦਾ ਕੰਪੈਕਟ ਜਿਹਾ ਹਵਾਨਾ, ਦੁੱਧ ਦੇ ਕੋਈ ਅੱਠ ਕਿਲੋ ਹੋ ਜੇ, ਸੱਤ ਕਿਲੋ ਹੋ ਜੇ ਹਾਜ਼ਰ ਆ।
ਅੱਛਾ, ਸੂਆ ਕਿੰਨਾ ਇਹਦਾ?
ਸੂਆ ਵੀ ਜੀ ਪਹਿਲਾ ਜੀ।
ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ,
ਦੁੱਧ ਕਿੰਨਾ ਪੱਕਾ ਦੱਸਿਆ ਜੀ?
ਦੁੱਧ ਹਰਪ੍ਰੀਤ ਜੀ ਸੱਤ ਹੋ ਜੇ, ਅੱਠ ਹੋ ਜੇ ਤਿਆਰ।
ਅੱਛਾ, ਬਾਕੀ ਉਤਰ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ।
ਕੱਦ ਕੁੱਦ ਚੰਗਾ, ਸਾਫ ਸੁਥਰੀ ਹੈ ਜੀ, ਖਾਣ ਖੂਨ ਚੰਗਾ ਹਰਪ੍ਰੀਤ ਜੀ,
ਆਹ ਥਣ ਦੇਖ ਸਕਦੇ ਇੱਥੇ ਲਾਗੇ ਤੋਂ। ਚਲੋ ਲੈ ਜਾ ਫਿਰ।
ਠੰਡੀ ਸੁਥਰੀ।
ਤੇ ਥਣ ਥੁਣ ਸਾਰੇ ਪੂਰੇ ਜੇ ਵੀਰ ਜੀ, ਕੋਈ ਬਾਤ ਘਾਟ?
ਇਹ ਵਾ ਨਾ ਹਰਪ੍ਰੀਤ ਜੀ, ਮਾਣਾ ਇੱਥੇ ਚੋਈ ਲੈਣੀ,
ਤੇ ਮੁੱਲ ਫਿਰ ਇਹਦਾ
ਮੁੱਲ ਇਹ ਵੀਹ ਦੀ ਦੇ ਦਈਏ,
ਕਰ ਦੋ ਵਿੱਚ ਛੋਟ ਛਾੜ।
ਦੋ ਹੀ ਕਰਦਾ, ਅਠਾਰਾਂ ਹਜ਼ਾਰ ਦੀ ਵੱਛੀ ਦਾ।
ਅੱਛਾ, ਅਠਾਰਾਂ ਹਜ਼ਾਰ ਦੀ। ਠੀਕ ਹੈ। ਤੇ ਹੁਣ ਆ ਜਿਹੜੀ ਜੇ ਦੂਸ
ਇਹਦੇ ਘਰ ਵੀ ਦੁੱਧ ਹੈਗਾ ਇਹ ਦਸ ਕਿਲੋ ਖੁੱਲਾ ਡੁੱਲਾ।
ਅੱਛਾ
ਸੂਈ ਨੂੰ ਕੋਈ ਮਹੀਨਾ ਲਾ ਲੇ ਕੋਈ, ਭਾਵੇਂ ਕੋਈ ਲਾ ਲੇ ਵੀਹ ਦਿਨ।
ਅੱਛਾ
ਜਿਹੜਾ ਹਾਜ਼ਰ ਦੁੱਧ ਆ, ਹਾਜ਼ਰ ਦੁੱਧ ਦਸ ਕਿਲੋ ਜਿਹੜਾ ਇੱਥੋਂ ਚਵਾ ਦੇਣਾ ਵਾ।
ਅੱਛਾ, ਦਸ ਕਿਲੋ ਹੈਗਾ ਪੱਕਾ। ਠੀਕ ਆ, ਖੋਲੋ ਫਿਰ ਤੋਰ ਦੀ ਦਈਏ ਇਹਨਾਂ ਨੂੰ।
ਕੋਈ ਰੱਸੀ ਦੀ ਲੋੜ ਨਹੀਂ ਹਰਪ੍ਰੀਤ ਜੀ, ਨਾ ਕੋਈ ਰੱਸੀ ਦੀ ਲੋੜ ਨਹੀਂ, ਬਿਨਾਂ ਰੱਸੀ ਤੋਂ।
ਬੱਚਾ ਇਹਦਾ ਵੀ ਨਹੀਂ ਹੈਗਾ। ਠੀਕ ਆ।
ਸੂਆ ਪਹਿਲਾ
ਸੂਆ ਇਹਦਾ ਵੀ ਪਹਿਲਾਂ ਹੀ ਦੱਸਦੇ ਜੀ। ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਦਸ ਕਿੱਲੋ ਪੱਕਾ ਹੈਗਾ ਵਾ। ਬਾਕੀ ਸੂਈਆਂ ਸਵਾਈਆਂ ਵੇ ਕਿਹੜੀਆਂ ਮੰਡੀ 'ਚ ਵੱਜੀਆਂ ਵਾ, ਇੱਥੇ ਰਮਾਨ ਨਾਲ ਦੋ ਟਾਈਮ ਚਵਾਈ ਹੋ ਜਾਣੀ। ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਥਣ ਵੀ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਆ ਜਿਹੜੇ। ਤੇ ਚਵਾ ਚੂ ਓਕੇ, ਠੰਡੀਆਂ ਸੀਲ।
ਮਨਾ ਹਰਪੀ ਜੀ, ਨਾ ਕੋਈ ਭੂਰ ਨਾ ਛਟਾ, ਇਹ ਵਾ ਨਚਵਾ।
ਤੇ ਮੁੱਲ ਫਿਰ ਕਰ ਦੋ ਵਿੱਚੋਂ ਛੋਟ ਛਾੜ।
ਪੰਜੀ ਦੇ ਜੀ। ਦੋ ਹੀ ਕਰਦਾ ਤੇਈ ਹਜ਼ਾਰ ਦੀ ਵਛੀ ਦੇ, ਤੇਈ ਹਜ਼ਾਰ ਦੀ।
ਅੱਛਾ, ਤੇਈ ਹਜ਼ਾਰ ਦੀ, ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਹਰਪੀ ਜੀ, ਸੂਈਆਂ ਸੂਈਆਂ ਆਪਣੀਆਂ ਚੋਕੇ ਖੜਨ।
ਚੁਆਈ ਕਰਕੇ ਤੇ ਤਸੱਲੀ ਕਰਕੇ ਖੜੋ।
ਹਾਂ ਹਾਂਜੀ ਹਾਂਜੀ,
ਤੇ ਬਾਕੀ ਜੋ ਵੀ ਇੱਥੇ ਵੇਚ ਚਾ ਕੇ ਖੜਿਆ ਕਰੋ, ਆਪਣੀ ਪੂਰੀ ਤਸੱਲੀ ਹੁੰਦੀ ਆ।
ਇੱਥੇ ਤਸੱਲੀ ਕਰਿਆ ਕਰਨ ਹਰਪੀ ਜੀ।
ਤੇ ਅਗਲੇ ਦੇ ਕਿੱਲੇ ਤੋਂ ਪਸ਼ੂ ਖੋਲਿਆ ਕਰੋ, ਨਹੀਂ ਤੇ ਉੱਥੇ ਰਹਿਣ ਦਿਆ ਕਰੋ।
ਹਾਂਜੀ ਹਾਂ, ਆਪਦੀ ਤਸੱਲੀ ਕਰਕੇ ਲਵੇ ਭੈਣ ਭਰਾ ਜਿੰਨੇ ਵੀ ਲੈਣਾ।
ਹਾਂਜੀ, ਠੀਕ ਜੀ।